ਅਗਰ ਤੁਸੀਂ mohali ਜ਼ਿਲ੍ਹੇ ਦੇ ਵਿੱਚ ਕਿਸੇ ਜ਼ਮੀਨ ਦੀ ਤਲਾਸ਼ ਵਿੱਚ ਹੋ ਜੋ ਕਿ ਵਾਹੀਯੋਗ ਹੋਵੇ, ਜੋ ਕਿ ਖੇਤੀ ਕਰਨ ਯੋਗ ਹੋਵੇ, ਤੁਸੀਂ ਆਪਣਾ ਉਸ ਤੇ ਫਾਰਮ ਹਾਊਸ ਬਣਾਉਣਾ ਚਾਹੁੰਦੇ ਹੋ, ਆਰਗੈਨਿਕ ਖੇਤੀ ਪਲਾਨ ਕਰ ਰਹੇ ਹੋ ਅੱਜ ਦੇ ਦਵਾਈਆਂ ਦੇ ਯੁੱਗ ਦੇ ਵਿੱਚ, ਤੇ ਤੁਹਾਡੇ ਲਈ ਇੱਕ 8 ਵਿੱਘੇ ਦਾ ਜ਼ਮੀਨ ਦਾ ਸ਼ਾਨਦਾਰ ਟੁਕੜਾ ਲੈ ਕੇ ਆਏ ਹਾਂ, ਜਿਹੜਾ ਕਿ ਸਾਰੇ ਦਾ ਸਾਰਾ ਫਰੰਟ ਲੱਗਦਾ ਹੈ, ਕਾਰਨਰ ਤੋਂ ਵੀ ਤੇ ਫਰੰਟ ਤੋਂ ਵੀ। ਲਿੰਕ ਰੋਡ ਦੇ ਉੱਤੇ ਜ਼ਮੀਨ ਹੈ ਤੇ ਵੀਡੀਓ ਦੀ ਕਰਦੇ ਹਾਂ ਜੀ ਸ਼ੁਰੂਆਤ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ Discover land estate 'ਚ। ਮੈਂ ਰਵਿੰਦਰ ਸਿੰਘ ਅੱਜ ਤੁਹਾਡੇ ਲਈ ਇੱਕ ਬੇਹੱਦ ਹੀ ਸ਼ਾਨਦਾਰ ਜ਼ਮੀਨ ਲੈ ਕੇ ਆਏ ਹਾਂ, ਐਗਰੀਕਲਚਰ ਵਾਹੀਯੋਗ ਜ਼ਮੀਨ, ਜਿਹੜੀ ਕਿ ਹੈਗੀ ਹੈ ਪਿੰਡ ਚੰਗੇਰਾ, ਜ਼ਿਲ੍ਹਾ mohali, ਆਰ ਜ਼ੋਨ ਦੀ ਜ਼ਮੀਨ ਹੈ। ਪਹੀ ਹੈਗੀ ਹੈ ਜੀ, ਸਾਰੀ ਦਾ ਸਾਰੀ ਪਹੀ ਦਾ ਪੂਰਾ ਫਰੰਟ ਮਿਲ ਜਾਂਦਾ ਜੀ ਇੱਕ ਸਾਈਡ ਤੋਂ। ਅਗਰ ਤੁਸੀਂ ਸਾਹਮਣੇ ਵਾਲੀ ਸਾਈਡ ਤੋਂ ਜਾਓ, ਇਹ ਹੈਗਾ ਪਿੰਡ ਚੰਗੇਰਾ, ਸਾਹਮਣੇ ਪਿੰਡ ਚੰਗੇਰਾ ਤੇ ਬੈਕ ਸਾਈਡ ਦੇ ਉੱਤੇ ਆ ਗਿਆ ਜੀ ਪਿੰਡ ਬੂਟਾ ਸਿੰਘ ਵਾਲਾ। ਤੇ ਦੇਖ ਲਓ ਜੀ, ਮੱਕੀ ਖੜੀ ਹੈ ਜੀ ਤੇ ਠਾਠਾ ਮਾਰਦੀ ਮੱਕੀ ਹੈਗੀ ਹੈ ਜੀ ਤੇ ਕੁੱਕੜੀਆਂ ਲੱਗੀਆਂ ਹੋਈਆਂ। ਇਹ ਜ਼ਮੀਨ ਹੈਗੀ ਹੈ ਜੀ ਪੂਰੇ 8 ਵਿੱਘੇ ਤੇ 8 ਵਿੱਘੇ ਦਾ 8 ਵਿੱਘੇ ਦਾ ਪੂਰਾ ਫਰੰਟ ਹੈਗਾ ਜੀ ਜ਼ਮੀਨ ਨੂੰ, ਤੇ ਨਾਲੇ ਜਿਹੜੀ ਸਾਈਡ ਨੂੰ ਲੱਗਦੀ ਹੈਗੀ ਜੀ ਪਹੀ, ਤੇ ਪੂਰਾ ਪਹੀ ਦਾ ਵੀ ਪੂਰਾ ਫਰੰਟ ਹੈਗਾ ਜੀ। ਅੱਜ ਦੇ ਦਵਾਈਆਂ ਵਾਲੇ ਯੁੱਗ 'ਚ ਅਗਰ ਤੁਸੀਂ ਆਰਗੈਨਿਕ ਖੇਤੀ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਇੱਥੇ ਕੋਈ ਫਾਰਮ ਹਾਊਸ ਬਣਾਉਣਾ ਚਾਹੁੰਦੇ ਹੋ, ਤੇ ਇਹਦੇ ਲਈ ਤਾਂ ਬੈਸਟ ਜ਼ਮੀਨ ਹੈ, ਬਿਲਕੁਲ ਬੁਲਬੁਲ ਦਾ ਬੱਚਾ ਹੈ ਜੀ। ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਜੀ। ਇਸ ਜ਼ਮੀਨ ਦੇ ਰਿਗਾਰਡਿੰਗ ਕੁਝ ਵੀ ਪੁੱਛਣਾ ਚਾਹੁੰਦੇ ਹੋ, 9888016767 ਦੇ ਉੱਤੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਜੀ। ਤੁਹਾਨੂੰ ਬੈਸਟ ਇਨਫੋਰਮੇਸ਼ਨ ਤੇ ਬੈਸਟ ਜਾਣਕਾਰੀ ਇਸ ਏਰੀਏ ਬਾਰੇ, ਇਸ ਇਲਾਕੇ ਬਾਰੇ ਮੈਂ ਦਿੰਦਾ ਹੀ ਰਹਿੰਦਾ ਹਾਂ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।